ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਵਣ ਮਾਫੀਆ ਦੀ। ਵਣ ਮਾਫੀਆ ਵੱਲੋਂ ਇੱਕ ਵਾਰ ਫਿਰ ਇੱਕ ਜਿਹੜਾ ਫੋਰੈਸਟ ਅਧਿਕਾਰੀ ਦੇ ਉੱਤੇ ਹਮਲਾ ਕਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ। ਦੋਸਤੋ, ਗੱਲਬਾਤ ਕਰਾਂਗੇ, ਨਾਲ ਦੀ ਸਕਰੀਨ ਤੇ ਤਸਵੀਰਾਂ ਵੀ ਦਿਖਾਵਾਂਗੇ ਕਿ ਪਿਛਲੇ ਦਿਨੀਂ ਸਾਡੇ ਵੱਲੋਂ ਇੱਕ ਖਬਰ ਦਿਖਾਈ ਗਈ ਸੀਗੀ, ਜਿਹੜੀ ਨਰੋਟ ਜੈਮਲ ਸਿੰਘ ਦੀ ਸੀਗੀ, ਜਿੱਥੇ ਕੁਝ ਖੈਰ ਦੇ ਬੂਟੇ ਜਿਹੜੇ ਵਣ ਮਾਫੀਆ ਵੱਲੋਂ ਕੱਟੇ ਗਏ ਸੀਗੇ। ਤੇ ਉਸੇ ਨੂੰ ਲੈ ਕੇ ਜਦੋਂ ਫੋਰੈਸਟ ਅਧਿਕਾਰੀਆਂ ਵੱਲੋਂ ਇਸ ਦੀ ਜਾਂਚ ਕੀਤੀ ਗਈ ਤੇ ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਕਿਸੇ ਪਿੰਡ ਦੇ ਵਿੱਚ ਕੋਈ ਗੁੱਜਰ ਹੈਗੇ ਨੇ ਜਿਨ੍ਹਾਂ ਵੱਲੋਂ ਇਹ ਬੂਟਿਆਂ ਦੀ ਅਵੈਧ ਰੂਪ ਦੇ ਵਿੱਚ ਕਟਾਈ ਕੀਤੀ ਗਈ ਹੈ, ਤੇ ਜਦੋਂ ਅਧਿਕਾਰੀ ਉਹਨਾਂ ਨੂੰ ਫੜਨ ਦੇ ਲਈ, ਜਾਂਚ ਕਰਨ ਦੇ ਲਈ ਉਹਨਾਂ ਦੇ ਘਰ ਪਹੁੰਚਦੇ ਆ ਤੇ ਉੱਥੇ ਜਿਹੜਾ ਉਹਨਾਂ ਵੱਲੋਂ ਇੱਕ ਵੱਡਾ ਹਮਲਾ ਜਿਹੜਾ ਉਹਨਾਂ ਦੇ ਉੱਤੇ ਕੀਤਾ ਗਿਆ, ਜਿਸ ਦੇ ਚਲਦੇ ਇੱਕ ਗਾਰਡ ਜਿਹੜਾ ਘਾਇਲ ਵੀ ਹੋਇਆ, ਜਿਹੜਾ ਜੇਰੇ ਇਲਾਜ ਸਿਵਲ ਹਸਪੀਟਲ ਵਿੱਚ ਦਾਖਲ ਹੈ। ਗੱਲਬਾਤ ਸੁਣਾਉਂਦੇ ਹਾਂ ਕੀ ਮਾਮਲਾ ਸੀਗਾ, ਕਿਵੇਂ ਉਹਨਾਂ ਤੇ ਹਮਲਾ ਹੋਇਆ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Sir, forest department 'ਚ ਕੰਮ ਕਰਦਾ ਮੈਂ, ਫੋਰੈਸਟ ਗਾਰਡ ਜੀ। ਮੇਰੇ ਕੋਲ ਭੜੋਲੀ ਬੀਟ ਦਾ ਚਾਰਜ ਜੀ। ਅਤੇ ਸਾਨੂੰ ਖਬਰ ਮਿਲੀ ਸੀ, ਸਾਡੇ ਨਰੋਟ ਜੈਮਲ ਸਿੰਘ ਤੋਂ ਪਰਸੋਂ ਖੈਰ ਵੱਢੇ ਗਏ ਸੀ ਅਤੇ ਸਾਨੂੰ ਪਤਾ ਲੱਗਾ ਸੀ ਵੀ ਅਸੀਂ ਉਹਦੀ ਕਵਰੇਜ ਕੀਤੀ ਅਤੇ ਸਾਨੂੰ ਪਤਾ ਲੱਗਾ ਸੀ ਵੀ ਇੱਧਰੋਂ ਗੁੱਜਰਾਂ ਨੇ ਵੀ ਖੈਰਾਂ ਦੀ ਕਟਾਈ ਕੀਤੀ ਹੈ, ਜੋ ਕਿ ਮਹਿਰਾ, ਉੱਪਰਲਾ ਮਹਿਰਾ, ਉੱਧਰ ਗੁੱਜਰਾਂ ਦੇ ਬਿੱਲੂ ਗੁੱਜਰ ਅਤੇ ਸੈਂਪੂ ਗੁੱਜਰ, ਇਹਨਾਂ ਨੇ ਕਟਾਈ ਕੀਤੀ ਅਤੇ ਇਹਨਾਂ ਦੇ ਅਸੀਂ ਵੀ ਪਤਾ ਕਰਦੇ ਗਏ ਇਹਨਾਂ ਕੋਲ ਅਤੇ ਅਸੀਂ ਚਾਰ ਗੱਡੀਆਂ ਉੱਥੇ ਲੱਗੀਆਂ ਸੀ ਮੌਕੇ 'ਤੇ ਅਤੇ ਚਵਾਂ ਗੱਡੀਆਂ ਦੇ ਵਿੱਚੋਂ ਜਦੋਂ ਅਸੀਂ ਚੈੱਕ ਕੀਤੀਆਂ ਤਾਂ ਇੱਕ ਗੱਡੀ ਦੇ ਵਿੱਚ ਖੈਰ ਦੇ ਛਿੱਲੜ ਪਏ ਸੀ ਅਤੇ ਉਹ ਵੇਖਿਆ ਅਤੇ ਇੱਕ ਗੱਡੀ ਕਵਰੇਜ ਕੀਤੀ ਹੋਈ ਸੀ। ਜਦੋਂ ਅਸੀਂ ਉਹ ਗੱਡੀ ਕਵਰੇਜ ਜਿਹੜੀ ਕੀਤੀ ਹੈ, ਉਹਦੇ ਵੱਲ ਅਸੀਂ ਜਾਣ ਲੱਗੇ ਅਤੇ ਇਹਨਾਂ ਨੇ ਸਾਰੇ ਗੁੱਜਰਾਂ ਨੇ ਲਲਕਾਰਾ ਮਾਰਿਆ।
ਜਿਹੜੀਆਂ ਗੱਡੀਆਂ ਲੱਗੀਆਂ, ਕਿੱਥੇ ਦੀ ਲੱਗੀ ਹੋਈਆਂ ਹੈਗੀਆਂ ਉਹ?
ਉਹ ਸਾਰੇ ਇਹਨਾਂ ਦੇ ਘਰ, ਗੁੱਜਰਾਂ ਦੇ ਘਰ ਦੇ ਵਿੱਚ, ਜਿਹੜੇ ਇਹਨਾਂ ਦੇ ਮਕਾਨ ਬਣੇ ਆ, ਕੁੱਲ ਬਣੇ ਆ, ਉਹਨਾਂ ਲਾਗੇ ਲੱਗੀਆਂ ਸੀ ਸਰ ਉਹਨਾਂ ਦੇ ਵਿੱਚ। ਅਤੇ ਇੱਕ ਗੱਡੀ ਦੇ ਵਿੱਚ ਖੈਰ ਦੇ ਛਿਲਕੇ ਸੀ, ਇੱਕ ਦੇ ਵਿੱਚ ਕਵਰੇਜ ਕੀਤਾ ਸੀ। ਜਦੋਂ ਅਸੀਂ ਉਹਨੂੰ ਚੈੱਕ ਕਰਨ ਲੱਗੇ ਹਾਂ ਤਾਂ ਇਹ ਸਾਰੇ ਸਾਡੇ ਮੁਲਾਜ਼ਮ, ਅਸੀਂ ਚਾਰ ਮੁਲਾਜ਼ਮ ਸੀ, ਚਵਾਂ ਮੁਲਾਜ਼ਮਾਂ ਨੂੰ ਪੈ ਗਏ ਆ ਅਤੇ ਇਹ ਬਾਕੀ ਮੁਲਾਜ਼ਮ ਸਾਡੇ ਸਰ ਦੌੜ ਕੇ ਭੱਜ ਕੇ ਬਚੇ ਆ ਅਤੇ ਮੈਂ ਪਿੱਛੇ ਸੀ। ਮੈਨੂੰ ਉਹਨਾਂ ਨੇ ਫਿਰ ਇੱਕ ਮੇਰੇ ਇੱਧਰ ਮਾਰੀ ਆ, ਇਹ ਕੀ ਨਾਮ ਆ, ਦਾਤ ਪੁੱਠਾ, ਇੱਕ ਇੱਧਰ ਮਾਰਿਆ ਅਤੇ ਮੇਰੇ ਬਹੁਤ ਦਰਦ ਹੋਣ ਡਈ ਸਰ ਮੇਰੀ। ਅਤੇ ਪਹਿਲਾਂ ਵੀ ਇਹਨਾਂ ਸਾਡੇ ਕਈ ਸਟ੍ਰਿਪਾਂ 'ਚੋਂ ਚੋਰੀ ਕੀਤੀ ਆ। ਕੋਈ 8 ਕੁ ਤਰੀਕ ਨੂੰ ਪਹਿਲਾਂ ਵੀ ਇਹ ਸਾਡੇ ਖੈਰ ਦੇ ਬੂਟੇ ਵੱਢ ਕੇ ਲੈ ਕੇ ਗਏ ਆ ਅਤੇ
ਜੀ।
ਵੀ ਪਹਿਲੇ ਵੀ ਸਾਡੇ ਰੇਂਜ ਅਫਸਰ ਸਾਹਿਬ 'ਤੇ ਇਹਨਾਂ ਨੇ ਹਮਲਾ ਕੀਤਾ ਸੀ ਅਤੇ ਉਹਨਾਂ ਦਾ ਵੀ ਕਾਫੀ, ਅਤੇ ਇਹ ਹੁਣ ਫਿਰ ਇਹਨਾਂ ਨੇ ਸਾਡੇ 'ਤੇ ਹਮਲਾ ਕੀਤਾ। ਇਹਨਾਂ ਦਾ ਕ੍ਰਾਈਮ ਬਹੁਤ ਵੱਧ ਗਿਆ ਅਤੇ ਇਹ ਇਹਨਾਂ ਦੇ ਕੁੜੀ ਹੁਣ ਅਤੇ ਬਹੁਤ ਜ਼ਿਆਦਾ ਇਹ ਕੀ ਨਾਮ ਆ ਵੀ
ਪੁਲਿਸ ਕੋਲੋਂ ਮੰਗ ਹੈ।
ਪੁਲਿਸ ਮੰਗ ਆ ਵੀ ਇਹਦਾ ਕੀ ਨਾਮ ਆ, ਇਹਦੀ ਪੂਰੀ ਕਾਰਵਾਈ ਕੀਤੀ ਜਾਵੇ, ਇਹਨਾਂ 'ਤੇ ਪਰਚਾ ਕੀਤਾ ਜਾਵੇ।
ਪਰਚਾ ਰਜਿਸਟਰ
ਜੇ ਔਨ ਡਿਊਟੀ ਇੱਕ ਮੁਲਾਜ਼ਮ 'ਤੇ ਇਹ ਹਾਲ ਕਰ ਸਕਦੇ, ਆਮ ਇਨਸਾਨ ਦਾ ਕੀ ਹਾਲਾਤ ਹੋਣਗੇ।
ਸਰ, ਕੀ ਗੱਲਬਾਤ ਹੋਈ ਹੈ ਜਿਹੜੇ ਤੁਸੀਂ ਅੱਜ ਹਸਪੀਟਲ ਆਏ ਇੱਥੇ?
ਸਰ, ਗੱਲਬਾਤ ਇੱਦਾਂ ਜੀ, ਸਾਡੇ 2-3 ਦਿਨ ਪਹਿਲਾਂ ਨਜਾਇਜ਼ ਖੈਰਾਂ ਦੀ ਕਟਾਈ ਹੋਈ ਸੀਗੀ ਨਰੋਟ ਚਰਨ ਸਿੰਘ ਤੁਸੀਂ ਦੇ ਜੀ। ਉਹਦੀ ਇਤਲਾਹ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਦਾਂ ਦਾ ਬਸਰੂਪ ਪਿੰਡ ਹੈ ਜੀ, ਉੱਥੇ ਬਿੱਲੂ ਨਾਂ ਦਾ ਗੁੱਜਰ ਹੈ ਜਿਹਨਾਂ ਨੇ ਕਟਾਈ ਕੀਤੀ ਹੈ। ਇੱਕ ਟੀਮ ਬਣਾਈ ਸੀ ਜੀ ਮੈਂ, ਇੱਕ ਬਲਾਕ ਅਫਸਰ, ਤਿੰਨ ਫੋਰੈਸਟ ਗਾਰਡ ਦੀ। ਇਹਨਾਂ 'ਤੇ ਜਾ ਕੇ ਛਾਣਬੀਣ ਕਰੋ ਗੱਡੀਆਂ ਦੀ ਜਾਂ ਇਹਦੇ ਡੇਰਿਆਂ ਤੋਂ ਕੋਈ ਕੋਈ ਬਰਾਮਦਗੀ ਹੁੰਦੀ ਹੈ ਜਾਂ ਕਿੱਦਾਂ। ਇਹ ਸ਼ਾਮ ਨੂੰ ਤਕਰੀਬਨ 3-4 ਵਜੇ ਉਹਦੇ ਡੇਰੇ ਗਏ ਆ ਜੀ। ਉੱਥੇ ਤਿੰਨ ਚਾਰ ਗੱਡੀਆਂ ਮੌਕੇ 'ਤੇ ਖੜ੍ਹੀਆਂ ਸੀਗੀ ਜੀ ਇਹਨਾਂ ਦੀਆਂ, ਮਹਿੰਦਰਾ ਪਿਕਅਪ ਸੀਗੀ ਚਾਰੋਂ। ਇੱਕ PB 35 number ਸੀ, ਬਾਕੀ ਤਿੰਨ J&K number ਸੀਗੀ। ਤੇ ਇੱਕ ਗੱਡੀ 'ਚ ਸਰ ਛਿੱਲੜ ਜਿਹੜੇ ਆ ਖੈਰ ਦੇ ਉਹ ਪਾਏ ਗਏ। ਸਾਨੂੰ ਸ਼ੱਕ ਹੋਇਆ, ਅਸੀਂ ਦੂਸਰੀ ਗੱਡੀ ਵੱਲ ਨੂੰ ਹੋਏ ਆ ਚੈੱਕ ਕਰਨ ਲਈ। ਉਹ ਕਵਰ ਕੀਤੀ ਹੋਈ ਸੀਗੀ, ਤਰਪਾਲ ਨਾਲ ਢੱਕੀ ਹੋਈ ਸੀਗੀ ਕਿ ਉਹਦੇ ਵਿੱਚ ਸਾਨੂੰ ਪੂਰਾ ਸ਼ੱਕ ਆ ਕਿ ਖੈਰ ਦੀ ਲੱਕੜ ਉਹਦੇ ਵਿੱਚ ਲੋਡ ਕੀਤੀ ਹੋਈ ਸੀਗੀ ਇਹਨਾਂ ਨੇ। ਤੇ ਇਹ ਜਦੋਂ ਸਰ ਉਸ ਗੱਡੀ ਨੂੰ ਚੈੱਕ ਕਰਨ ਲਈ ਅੱਗੇ ਹੋਏ ਨੇ ਤਾਂ Same Singh forest guard, Shamsher Singh block ਅਫਸਰ, ਨਰੋਟ ਜਨਮ ਸਿੰਘ ਇੰਚਾਰਜ ਤੇ ਰਾਜਨ ਗਾਰਡ ਆ ਜੀ, ਸ਼ੁਭਮ ਗਾਰਡ ਆ ਜੀ, ਉਹਨਾਂ ਨੇ ਸਰ ਪਿੱਛੋਂ ਲੈ ਕੇ ਇਹਨਾਂ 'ਤੇ ਹਮਲਾ ਕਰਤਾ ਜੀ ਤੇਜ਼ ਹਥਿਆਰ ਦਰਾੜ ਨਾਲ ਜੀ, ਜਿਹੜਾ ਕਿ ਤਰਸੇਮ ਸਿੰਘ ਦੇ ਲੱਤ 'ਤੇ ਸਰ ਉਹਦਾ ਵਾਰ ਹੋਇਆ ਜੀ। ਉੱਥੋਂ ਇਹ ਆਪਣੀ ਜਾਨ ਬਚਾ ਕੇ ਬੜੀ ਮੁਸ਼ਕਲ ਦੌੜੇ ਆ ਜੀ ਉਹਨਾਂ ਦੇ ਡੇਰੇ ਤੋਂ। ਤੇ ਬਾਅਦ ਵਿੱਚ ਇਹਨਾਂ ਨੇ ਮੈਨੂੰ ਕਾਲ ਕੀਤੀ ਜੀ, ਮੈਂ ਪੁਲਿਸ ਨੂੰ ਨਾਲ ਲੈ ਕੇ ਇਹਦੇ ਡੇਰੇ ਗਿਆ ਜੀ। ਮੋਟਰਸਾਈਕਲ ਦੇ ਉੱਥੇ ਰਹਿ ਗਏ ਸੀਗੇ, ਉਹਨਾਂ ਦੇ ਡੇਰੇ ਹੀ ਇਹਨਾਂ ਨੇ ਉਹਦੇ ਮੋਟਰਸਾਈਕਲ ਖੋਹ ਲਏ ਸੀਗੇ। ਤੇ ਇਹਨਾਂ ਦੇ ਤਰਸੇਮ ਸਿੰਘ ਦੇ ਕੋਈ ਜੇ ਸਰਕਾਰੀ ਦਸਤਾਵੇਜ਼ ਸੀਗੇ, ਡੈਮੋ ਰਿਪੋਰਟ ਜਾਂ ਮਸਟੋਲ ਸੀਗੇ, ਹੋਰ ਜੋ ਸਰਕਾਰੀ ਕਾਗਜ਼ ਸੀਗੇ, ਉਹਨਾਂ ਵੱਲੋਂ ਇਹਨਾਂ ਨੇ ਡਿੱਗੀ ਜਿਹੜੀ ਤੋੜ ਕੇ, ਲੋਕ ਤੋੜ ਕੇ ਉਹ ਕਾਗਜ਼ ਕੱਢ ਲਏ ਨੇ।
ਸਰ, ਪਹਿਲੇ ਵੀ ਮਤਲਬ ਕਿ ਡਿਪਾਰਟਮੈਂਟ ਦੇ ਵਿੱਚ ਹੀ ਹਮਲਾ ਹੋਇਆ ਸੀਗਾ ਉਹ?
ਜ਼ਰੂਰ ਜੀ, ਪਹਿਲਾਂ ਵੀ 24 ਤਰੀਕ ਨੂੰ ਰਾਤ ਨੂੰ ਹਮਲਾ ਹੋਇਆ ਸੀਗਾ। ਉਸ ਟਾਈਮ ਮੈਂ ਖੁਦ ਰੇਂਜ ਅਫਸਰ ਪਠਾਨਕੋਟ ਤੇ Rajan Kumar Sujanpur incharge forest guard beat, ਤੇ ਉਸ ਦਿਨ ਸਾਨੂੰ ਰਾਤ ਨੂੰ ਜੀ 2:30 ਵਜੇ ਤਕਰੀਬਨ ਸਾਡੇ ਤੇ ਹਮਲਾ ਹੋਇਆ ਸੀਗਾ।
ਸਰ, ਕੀ ਕਾਰਨ ਹੈ ਜਿਹੜੇ ਵਨ ਮਾਫੀਆ ਦਾ ਜਿਹੜਾ ਇਹਨੇ ਹੌਸਲੇ ਬੁਲੰਦ ਹੋਏ ਕਰਦੇ ਆ? ਕਿਤੇ ਨਾ ਕਿਤੇ ਰਾਜਨੀਤਿਕ ਸ਼ਾਇਦ ਤਾਂ ਨਹੀਂ ਜਾਂ ਕਿੱਦਾਂ?
ਨਹੀਂ, ਰਾਜਨੀਤੀ ਸ਼ਾਇਦ ਨਹੀਂ ਜੀ ਕਹਿ ਸਕਦੇ। ਇਹਦੇ ਵਿੱਚ ਜੇ ਪ੍ਰੋਪਰ ਪੁਲਿਸ ਸਾਡਾ ਸਹਿਯੋਗ ਕਰੇ, ਸਾਡੇ ਨਾਲ ਸਾਡਾ ਮਿਲ ਕੇ ਸਾਡੇ ਨਾਲ ਪੈਟਰੋਲਿੰਗ ਜਾਂ ਜੋ ਅਸੀਂ ਇਤਲਾਹ ਦਿੰਦੇ ਹਾਂ ਪੁਲਿਸ ਨੂੰ, ਸਾਡੇ ਨਾਲ ਸਾਥ ਦੇਵੇ ਸਾਡੀ ਪੁਲਿਸ, ਤੇ ਇਹ ਬੰਦੇ ਫੜੇ ਜਾਂਦੇ ਜੀ। ਜੋ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਤਾਂ ਜੀ ਇਹ 'ਤੇ ਠੱਲ ਪੈ ਸਕਦੀ ਹੈ।